ਹਾਈਟ ਕਿੰਨੀ ਦੱਸੀ ਆ?
42 ਤੋਂ ਹੋ।
42 ਦੇ ਕਰੀਬ ਕਰੀਬ।
ਹਾਂ, ਵਜਨ ਕੁਆਂਟਲੋਂ ਬਾਹਰ ਹੋ।
ਵਜਨ
ਮੇਮਣੀਆਂ ਇਹਦੀਆਂ ਦੋ ਆ ਦੇ ਪਰਲੇ ਪਾਸੇ, ਡੱਬੀਆਂ ਜਿਹੜੀਆਂ ਪਹਿਲੀਆਂ ਦੋਨੇ।
ਕਿਹੜੀਆਂ? ਉਹ ਪਹਿਲੀਆਂ ਡੱਬੀਆਂ ਆ ਡੱਬੀਆਂ ਹੈ।
ਹਾਂ, ਇਹ ਵੀ ਇਹਦੀਆਂ ਹੀ ਆ। ਹਾਂ, ਚਾਰੇ ਬੱਚੇ ਇਹਦੇ ਆ। ਮੇਮਣਾ ਇਹਦਾ ਆਪਾਂ ਤੁੰਗ ਵਾਲੀ ਮੰਡੀ ਤੇ ਜਾਣ ਸਾਰ ਬੱਚਾ 20,000 ਦਾ ਵੇਚਿਆ ਸੀ।
ਕਿੱਡਾ ਹੈਗਾ?
ਉਹ ਸੀਗਾ 7 ਕੁ ਮਹੀਨਿਆਂ ਦਾ, 6-7 ਕੁ ਦਾ। ਆਪਾਂ ਲਾਇਆ ਨਹੀਂ ਸੀ, ਰਾਸਤਾ ਨਹੀਂ, ਆਪ ਹੀ ਪੁੱਠੇ ਹੋ ਕੇ ਡਿੱਗੇ ਸੀ।
6-7 ਮਹੀਨੇ। ਅੱਛਾ, ਲਾਹਿਆ ਹੈ ਨਹੀਂ।
ਨਾ ਆਪੇ ਹੀ ਲਾਉਣਗੇ ਮੈਂ ਕਿਹਾ ਇਹੀ।
ਠੀਕ ਆ। ਪੂੰਛ ਤੋਂ ਲੈ ਕੇ ਮਾਸ ਤੋਂ ਲੈ ਕੇ ਚਮੜੀ ਤੋਂ ਲੈ ਕੇ ਸਾਰਾ ਕੁਛ ਗੁਲਾਬੀ ਹੈ, ਯਾਨੀ ਕਿ ਪਿਓਰ ਗੁਲਾਬੀ ਚੀਜ਼ ਹੈਗੀ ਜਿਹਨੂੰ ਆਪਾਂ ਕਹਿ ਸਕਦੇ ਹਾਂ। ਵਜਨ ਵੀ ਵਧੀਆ ਪਾਇਆ ਹੋਇਆ ਹੈਗਾ, ਟੈਸਟੀਕਲ ਤੱਕ ਇਹਦੇ, ਯਾਨੀ ਕਿ ਤੁਸੀਂ ਐ ਮੰਨ ਕੇ ਚਲੋ ਦਿਖਾ ਦੇ ਬਈ, ਗੁਲਾਬੀ ਰੰਗਾਂ ਚ ਨੇਗੇ, ਪਿਓਰ ਗੁਲਾਬੀ ਆ। ਹਾਂਜੀ ਬਾਈ, ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ MULLNAPUR ਪਹੁੰਚੇ ਹੋਇਆਂਗੇ, ਬੱਕਰੀਆਂ ਦੀ ਮੰਡੀ ਸ਼ਨੀਵਾਰ ਨੂੰ ਲੱਗਦੀ ਹੈ। ਅੱਜ ਤੁਹਾਨੂੰ ਕਲਰਫੁੱਲ ਬੱਕਰੇ ਦਿਖਾ ਦੇਣਾਂਗੇ, ਉਹ ਰੰਗ ਦਿਖਾ ਦੇਣਾ ਜਿਹੜੇ ਤੁਸੀਂ ਬਹੁਤ ਘੱਟ ਦੇਖੇ ਹੋਣੇ, ਯਾਨੀ ਕਿ ਰੇਅਰ ਕਲਰ ਆਪਾਂ ਕਹਿ ਦਈਏ ਵੀ ਤੁਸੀਂ ਕਹਿ ਸਕਦੇ ਹੋਗੇ ਵੀ ਰੰਗਦਾਰ ਬੱਕਰੇ ਆਪਾਂ ਦਿਖਾਉਣ ਦੀ ਕੋਸ਼ਿਸ਼ ਕਰ ਦਿਆਂਗੇ, ਪਸੰਦ ਆਉਣਗੇ ਤੁਹਾਨੂੰ, ਮੈਨੂੰ ਪਤਾ ਪੂਰੀ ਉਮੀਦ ਆ। ਮੰਡੀ ਤੇ ਪਹੁੰਚਣਾ ਹੁੰਦਾ ਤਾਂ ਤੁਸੀਂ ਪਹੁੰਚ ਸਕਦੇ ਹੋ, ਕਿਸੇ ਸਮੇਂ ਵੀ ਆ ਸਕਦੇ ਹੋਗੇ, ਕਿਸੇ ਤਰ੍ਹਾਂ ਦੀ ਵੀ ਤੁਹਾਨੂੰ ਇੱਥੇ ਦਿੱਕਤ ਨਹੀਂ ਹੈਗੀ। ਮੰਡੀ ਤੇ ਪਹੁੰਚਿਆ ਕਰੋ ਸ਼ਨੀਵਾਰ ਨੂੰ, ਲੰਗਰ ਚਾਹ ਪਾਣੀ ਦਾ ਫੁੱਲ ਪ੍ਰਬੰਧ ਹੁੰਦਾ। ਬਾਈ ਕੀ ਹਾਲ ਆ? ਆ ਬੱਕਰਾ ਦੇਖੋ ਪਹਿਲਾਂ ਤਾਂ। ਬਾਈ ਕੀ ਹਾਲ ਆ?
ਠੀਕ ਆ ਜੀ, ਵਧੀਆ ਬਾਈ।
ਕਿਹੜਾ ਪਿੰਡ ਆ ਵੀਰੇ?
ਸੀਨੀ ਵਾਲ, ਛੋਟਾ ਸੀਨੀ ਵਾਲ।
ਛੀਨੀਵਾਲ, ਯਾਨੀ ਕਿ ਬਰਨਾਲਾ ਜ਼ਿਲ੍ਹਾ, ਸਾਡੇ ਏਰੀਏ ਦਾ ਬੰਦਾ, ਛੀਨੀਵਾਲ ਖੁਰਦ ਦਾ ਬੰਦਾ ਹੈ।
ਹਾਂ ਹਾਂ, ਲਾਸਟ ਪਿੰਡ ਖੁਰਦ।
ਬੱਕਰੇ ਬਾਰੇ ਅਪਡੇਟ ਕੀ ਦੇ ਰਹੇ ਆ ਬਾਈ? ਕਿੰਨੇ ਦੰਦਾਂ ਚ ਹੈਗਾ, ਕਿਵੇਂ ਹੈਗਾ, ਹਾਈਟ ਦਾ?
ਪੂਰੇ ਦੰਦ ਦਾ ਬੱਕਰਾ ਇਹ। ਹਾਈਟ 42 ਤੋਂ ਬਾਹਰ ਹੋਗਾ।
ਉਰਾਂ ਦਿਖਾਈ ਦੰਦ, ਉਰਾਂ ਨੂੰ ਕਰਕੇ ਲਾਏ ਤਾਂ ਨਹੀਂ ਹੈਗੇ ਦੰਦ?
ਨਹੀਂ ਨਹੀਂ,
ਠੀਕ ਹੈ ਬਾਈ। ਹਾਈਟ ਕਿੰਨੀ ਦੱਸੀ ਆ?
42 ਤੋਂ ਹੋ।
42 ਦੇ ਕਰੀਬ ਕਰੀਬ।
ਹਾਂ, ਵਜਨ ਕੁਆਂਟਲੋਂ ਬਾਹਰ ਹੋ।
ਵਜਨ ਠੀਕ ਹੈ। ਬੱਕਰਾ ਕਿਵੇਂ ਘਰ ਦਾ ਸੀ ਜਾਂ ਲਿਆ ਸੀਗਾ?
ਇਹ ਆਪਣੀ ਘਰ ਦੀ ਬੱਕਰੀ ਦਾ।
ਘਰ ਦੀ ਬੱਕਰੀ ਦਾ।
ਹਾਂ, ਬੱਕਰੀ ਲਈ ਸੀ, ਉਹ ਤੋਂ ਗਾਹਾਂ ਕ੍ਰਾਸ ਕਰਾਇਆ ਸੀ ਇਹ ਆਪਾਂ।
ਠੀਕ ਹੈ। ਬੱਚੇ ਕਿਵੇਂ ਰੱਖੇ ਨੇ ਇਹਨੇ ਫਿਰ?
ਬੱਚੇ ਪੂਰੇ ਵਧੀਆ ਆਪਦੇ ਤੇ ਪਾਉਂਦਾ ਜਾਣੀ ਜੀ।
ਰੰਗ?
ਰੰਗ ਜਮਾਂ ਹੀ ਆਪਦੇ ਤੇ, ਜਿਹੜੀਆਂ ਮੇਮਣੀਆਂ ਪਾਉਂਦਾ ਉਹ ਤਾਂ ਜਾਣੀ ਦੀ ਪੂਰੇ ਹੀ ਆ, ਬੱਕਰਾ ਥੋੜਾ ਜਿਹਾ ਚਿੱਟਾ ਵੱਧ ਪਾਉਂਦਾ।
ਅੱਛਾ,
ਮੇਮਣੀ ਜਾਣੀ ਜਿਹੜੀਆਂ ਮੇਮਣੀਆਂ ਮਤਲਬ ਚਾਕਲੇਟ ਆ।
ਹਾਂ।
ਉਹ ਮੇਰੇ ਕੋਲੇ ਗੱਲ ਕਰ, ਮੇਰਾ ਫੋਨ ਟੁੱਟ ਗਿਆ। ਬਹੁਤ ਸੋਹਣੀਆਂ ਬੱਚੀਆਂ ਸੀ ਇਹਦੀਆਂ।
ਇਹਦਾ ਬੱਚਾ ਰਿਜ਼ਲਟ ਤਾਂ ਨਹੀਂ ਉਰੇ ਕੋਈ?
ਆਹ ਮੇਮਣੀਆਂ ਇਹਦੀਆਂ ਦੋ ਆ ਦੇ ਪਰਲੇ ਪਾਸੇ, ਡੱਬੀਆਂ ਜਿਹੜੀਆਂ ਪਹਿਲੀਆਂ ਦੋਨੇ।
ਕਿਹੜੀਆਂ? ਉਹ ਪਹਿਲੀਆਂ ਡੱਬੀਆਂ ਆ ਡੱਬੀਆਂ ਹੈ।
ਹਾਂ, ਇਹ ਵੀ ਇਹਦੀਆਂ ਹੀ ਆ। ਹਾਂ, ਚਾਰੇ ਬੱਚੇ ਇਹਦੇ ਆ।
ਉਹ ਜਿਹੜਾ ਪਰਲਾ ਬੜੇ ਕੰਨਾਂ ਵਾਲਾ ਬੱਚਾ ਇਹਨੇ ਦੇ ਨੇ ਸਰ?
ਉਹ ਇਹਦਾ 8 ਦੰਦ ਆ ਪੂਰੇ।
ਇਸੇ ਦੇ ਹੈਗੇ 8 ਦਾ ਅੰਦਰ ਸੇ। ਹੁਣ ਐਂ ਦੱਸ ਬਈ ਇਹਦਾ ਮੁੱਲ ਕੀ ਕਰੇਗਾ?
ਮੁੱਲ ਇਹਦਾ 1.5 ਲੱਖ ਰੁਪਈਆ।
1.5 ਲੱਖ ਕੱਢਿਆ। ਠੀਕ ਹੈ। ਉਹ ਲੱਗਿਆ ਕੀ ਹੈਗਾ? ਅੱਜ ਤੋਂ ਪਹਿਲਾਂ ਪੁੱਲਾ ਲੱਗਿਆ ਹੋਵੇ।
ਹੈ ਤਾਂ ਆਇਆ ਹੀ ਆ।
ਚਲੋ
ਆਪਾਂ ਬੱਕਰਾ ਹੀ ਨਹੀਂ ਦਿਖਾਇਆ ਅੱਜ ਤੱਕ, ਇਹ ਦਰਸ਼ਨ ਹੀ ਨਹੀਂ ਕਰਾਏ, ਪਹਿਲੀ ਮੰਡੀ ਪਹੁੰਚਿਆ ਅੱਜ ਇਹ।
ਦਰਸ। ਠੀਕ ਹੈ, ਚਲੋ।
ਬੰਦੇ ਆਉਂਦੇ ਬਹੁਤ ਸੀ, ਨਾ ਘਰੇ ਵੰਡ ਦਿੱਤਾ ਨਾ ਦਿਖਾਇਆ, ਅੱਜ ਹੀ ਦਿਖਾਇਆ।
ਅੱਜ ਹੀ ਦਿਖਾਇਆ। ਚੱਲ ਰਚੱਪਾ ਬਹੁਤ ਹੈ ਯਾਰ, ਅੱਜ ਮੈਂ ਆਹ ਚੀਜ਼ ਕਹਿ ਦੀ ਨਾ।
ਇਹਦਾ ਕੱਦ ਕਿੰਨਾ ਵੀਰੇ?
42 ਹੋਊ,
ਇੱਕ ਮਿੰਟ, ਚੱਲ ਰਚੱਪਾ ਬਹੁਤ।
42 ਤੋਂ ਬਾਹਰ ਹੀ ਹੋਊ ਪੂਰਾ।
ਤੋਰੀ ਬਾਈ ਇੱਕ ਵਾਰ ਬੱਕਰੇ ਨੂੰ ਮਾੜਾ ਮੋਟਾ ਮਾਲ ਨਾਲ ਜਾਂਦਾ
ਮਾਲ ਨਾਲ ਵੀ ਤੁਰ ਪੈਂਦਾ, ਘਰੇ ਵੀ ਘਰ ਰੱਖ ਲੈਂਦਾ, ਕੋਈ ਬਾਹਲੀ ਅੱਤੜ ਹੈ ਨਹੀਂ, ਐ ਵੀ ਉਵੇਂ ਨਹੀਂ ਹੈਗਾ।
ਘਰੇ ਵੀ ਰੱਖ। ਬੱਕਰਾ ਵਗੈਰਾ ਸੋਹਣਾ, ਵੇਟ ਤਾਂ ਹੋਊਗਾ ਨਾ ਕੁਇੰਟਲ ਦੇ ਕਰੇ। ਬਹੁਤ ਸੋਹਣਾ ਚੀਜ਼ ਹੈਗਾ। ਲੈ ਰੋਕੀ ਰੋਕੀ।
ਸਿੰਗ ਸੱਪੇ ਪੂਰੇ ਵਧੀਆ ਲੱਗੇ ਹੋਏ ਨੇਗੇ ਜਾਨਵਰ ਦੇ।
ਆਹ ਜਿਹੜਾ ਸਿੰਘ ਹੈ ਮੇਮਣਾ, ਇਹਦਾ ਆਪਾਂ ਤੁੰਗ ਵਾਲੀ ਮੰਡੀ ਤੇ ਜਾਣ ਸਾਰ ਬੱਚਾ 20,000 ਦਾ ਵੇਚਿਆ ਸੀ।
ਮੇਮਣੇ ਕੀ ਭਾਅ ਚ ਵੇਚੇ ਨੇ ਤੇ ਫਿਰ? ਕਿੱਡਾ ਹੈਗਾ?
ਉਹ ਸੀਗਾ 7 ਕੁ ਮਹੀਨਿਆਂ ਦਾ, 6-7 ਕੁ ਦਾ। ਆਪਾਂ ਲਾਹਿਆ ਨਹੀਂ ਸੀ, ਰਾਸਤਾ ਨਹੀਂ, ਆਪ ਹੀ ਪੁੱਠੇ ਹੋ ਕੇ ਡਿੱਗੇ ਸੀ।
6-7 ਮਹੀਨੇ। ਅੱਛਾ, ਲਾਹਿਆ ਹੈ ਨਹੀਂ।
ਨਾ ਆਪੇ ਹੀ ਲਾਉਣਗੇ, ਮੈਂ ਕਿਹਾ ਇਹੀ, ਅਸੀਂ ਨਹੀਂ ਲਾਉਣਾ।
ਠੀਕ ਹੈ, ਇਹ ਗੱਲ ਹੁੰਦੀ ਹੈ ਜੀ ਜਦੋਂ ਚੀਜ਼ ਦੇ ਵਿੱਚ ਕੁਆਲਿਟੀ ਹੋਵੇ।
ਇਹਨੇ ਚਿੱਟਾ ਬੱਚਾ ਪਾਇਆ ਸੀ, ਚਿੱਟੀ ਅੱਖ ਦਾ, ਜਮਾ ਆਪਦੇ ਤੇ ਕਾਪੀ।
ਹਾਂ ਹਾਂ,
ਬੱਕਰੀ ਡੱਬੀ ਸੀ, ਉਹ ਪਿਛਲੇ ਪਾਸੇ ਖੜੀ ਆ।
ਠੀਕ ਹੈ। ਜਦੋਂ ਕੁਆਲਿਟੀ ਹੋਵੇ ਫਿਰ ਬੰਦੇ ਨੂੰ ਆਪ ਹੀ ਆਉਂਦਾ ਵੀ ਆਪ ਹੀ ਆ ਜਾਣਗੇ ਨਾ ਯਾਰ, ਇਹ ਗੱਲ ਹੈਗੀ ਹੈਗੀ ਨਾ।
ਹਾਂ, ਆਪੇ ਹੀ ਲਾਉਣਗੇ, ਆਪਾਂ ਨਹੀਂ ਹੁੰਦੇ।
ਠੀਕ ਆ, ਹੁਣ ਇਹਦਾ ਬੱਚਾ ਫਿਰ ਕੋਈ ਰੱਖਿਆ ਹੈਗਾ?
ਇਹਦੇ ਦੋ ਬੱਚੇ ਘਰੇ ਰੱਖੇ ਆ ਛੋਟੇ।
ਅੱਛਾ, ਕੀ ਰਿਕਾਰਡ ਰਹੂਗਾ ਉਹਨਾਂ ਦਾ ਇਹਦੇ ਮੁਤਾਬਕ?
ਇਹ ਤੋਂ ਜਾਣੀ ਦੀ ਹੁਣ ਇਹ 42 ਤੋਂ ਬਾਹਰ ਆ, ਉਹ ਬੱਚੇ 45 ਇੰਚ ਦੇ 43 45 ਦਾ ਕਰ ਦੇਣਗੇ ਕਾਟ।
ਠੀਕ ਹੈ, ਖੁਰਾਕ ਕਿਹੜੀ ਤੇ ਰੱਖਿਆ ਹੋਇਆ ਫਿਰ?
ਇਹ ਨਾਰਮਲ ਤੇ ਹੀ ਆ ਨਾ, ਆਪਾਂ ਇਹਨੂੰ ਅੱਜ ਤੱਕ ਜਿਵੇਂ ਹੁਣ ਵਿੱਚ ਬੱਕਰੀਆਂ ਨੇ ਨੀਰਾ, ਆਪਾਂ ਨੀਰਾ ਨੂਰਾ ਡੱਕਾ ਨਹੀਂ, ਆਪਾਂ ਜਮਾ ਹੀ ਨਹੀਂ ਦਿਖਾਇਆ ਵੀ ਨਹੀਂ ਨੀਰਾ, ਜਮਾ ਹੀ ਨਹੀਂ।
ਨੀਰਾ ਨੀਰਾ ਫਿਰ ਇਹਨੂੰ ਪਾਇਆ ਕੀ ਆ?
ਇਹ ਜਾਣੀ ਦੀ ਦਰਖਤ ਜਿਹੜਾ ਅਰਜਨ ਹੁੰਦਾ, ਡੇਕ ਅਰਜਨ ਤੇ ਦਾਣੇ, ਤੇ ਜਿਵੇਂ ਖਲ ਵਗੈਰਾ ਹੋਰ ਪਾ ਦੇਈਦਾ।
ਹਾਂ ਹਾਂ ਹਾਂ,
ਨੀਰਾ ਅੱਜ ਜਿਹਨੂੰ ਪਹਿਲੀ ਵਾਰ ਨੀਰਾ ਪਾਇਆ, ਆਪਾਂ ਝੂਠ ਨਹੀਂ ਬੋਲਦੇ ਵੀ ਐਵੇਂ ਭਕਾਈ ਨਹੀਂ ਮਾਰਦੇ ਐਵੇਂ, ਚਾਹੇ ਬੰਦਾ ਘਰੇ ਆ ਕੇ ਦੇਖ ਲੈ।
ਅੱਛਾ, ਨੀਰਾ ਇਹਨੂੰ ਨਹੀਂ ਪਾਇਆ ਕਿ ਬੱਕਰੀਆਂ ਨੂੰ ਵੀ ਨਹੀਂ ਪਾਇਆ ਕਦੇ?
ਬੱਕਰੀਆਂ ਨੂੰ ਵੀ ਨਹੀਂ ਪਾਇਆ, ਬੱਕਰੀਆਂ ਦੇ ਦਰਸ਼ਨ ਕਰੋ, ਉਹ ਖੜੀਆਂ।
ਚੱਲ ਮਿਹਨਤ ਕਰਦਾ ਬੰਦਾ ਯਾਨੀ ਕਿ ਬਾਈ ਪਾਲ ਲੈਂਦਾ ਗਾ। ਖੁਰ ਬੜੇ ਆ, ਅਗਲੇ ਪੈਰ ਦਿਖਾ ਬਾਈ, ਪੈਰ ਬੜੇ ਮੋਟੇ ਨੇਗੇ ਬੱਕਰੇ ਦੇ, ਜਿਹੜੀ ਗੱਲਬਾਤ ਹੈਗੀ ਆ। ਮੋਟੇ ਹੱਡਾਂ ਦਾ, ਹਿੱਕ ਬੜੀ ਮੋਟੀ ਆ।
ਆਪਾਂ ਨਾ ਜਿਵੇਂ ਹੁਣ ਅਗਲਾ ਕਹਿੰਦਾ ਵੀ ਕਹਿੰਦੇ ਝੂਠ ਬੋਲਦਾ, ਜਮਾ ਹੀ ਨਹੀਂ ਰੋਗਾ। ਅੱਜ ਨੀਰਾ ਲੈਤਾ 20 ਕਿਲੋ 250 ਦਾ।
ਅੱਛਾ, ਪਹਿਲਾਂ ਇਹਦੇ ਮੁੱਲ ਕਦੇ ਲਵਾਇਆ ਨਹੀਂ ਬੱਕਰੇ ਤੇ, ਅੱਜ ਮੁੱਲ ਕੱਢਿਆਗਾ 1.5 ਲੱਖ।
ਹਾਂ, ਅੱਜ ਲਵਾ, ਅੱਜ ਕੱਢਿਆ। ਹਾਂ,
ਠੀਕ ਹੈ, ਉਮਰ ਦਾ ਉਹਦਾ ਕਿੰਨਾ ਸਾਲ ਦਾ ਹੋ ਗਿਆ? 8 ਦੰਦ ਤਾਂ ਚਲੋ ਇਹ ਹੋ ਹੀ ਗਿਆ,
ਇਹ ਹੋਊਗਾ 4 ਸਾਲ ਦੇ ਨੇੜੇ ਹੁਣ।
4 ਸਾਲ ਦੇ।
ਹਾਂ, 3 ਤੋਂ ਉੱਤੇ ਹੋਊ, 4 ਸਾਲ ਨਹੀਂ ਆਹੋ ਪਤਾ।
ਹਾਂ, ਹੋ ਸਕਦਾ। ਪੂੰਛ ਪਾਂਛ ਬੜੀ ਕਾਇਮ ਹੈਗੀ ਬੱਕਰੇ ਦੀ ਨਾ।
ਹਾਂ,
ਚੱਲ ਬਈ ਇਹ ਬੰਨੀ। ਬੱਕਰੀਆਂ ਕਿੰਨੀਆਂ ਰੱਖੀਆਂ ਹੋਈਆਂ ਨੇ ਘਰ?
ਪਹਿਲਾਂ ਆਪਣੇ ਕੋਲ ਸੀਗੇ 15-16 ਪਸ਼ੂ ਤੇ ਹੁਣ ਆਪਾਂ ਥੋੜ੍ਹੇ ਸੇਲ ਕਰਤਾ।
ਅੱਛਾ,
ਹੁਣ ਆਹ 2-3 ਪਸ਼ੂ ਰਹਿ ਗਏ, ਦੋ ਕੁ ਵੱਡੀਆਂ ਬੱਕਰੀਆਂ ਘਰੇ ਰਹਿ ਗਈਆਂ।
ਠੀਕ ਹੈ।
ਹਾਂ, ਆਪ ਹੀ ਸਾਂਭਦਾ ਘਰੇ।
ਯਾਨੀ ਕਿ ਆਪ ਹੀ ਸਾਂਭਦੇ ਹੋ? ਕਿੰਨੇ ਕੁ ਪੜ੍ਹੇ ਹੋ?
ਮੈਂ 12 ਪਲੱਸ 2 ਪਾਸ।
ਪਲੱਸ 2 ਪਾਸ। ਕਿਹੜੇ ਸੰਨ ਚ ਕੀਤੀ ਸੀ?
ਹਾਂ, ਇਹ ਮੈਂ ਤੇ 14 14 13 14 ਚ ਕਲੀਅਰ ਕਰਤਾ ਸੀ ਮੈਂ ਕਹਿੰਦਾ।
ਅੱਛਾ, ਬੱਕਰੀਆਂ ਦਾ ਕਿੱਤਾ ਵਿੱਚ ਹੀ ਰੱਖਿਆ ਸੀ।
ਹਾਂ, ਮੈਨੂੰ ਬਚਪਨ ਤੋਂ ਹੀ ਸੀਗਾ। ਸਾਡੇ ਪਿੰਡ ਵਾਲੇ ਬਿਆੰਤਾ ਫੌਜੀ ਸੀਗਾ।
ਹਾਂ
ਅਗਲਾ ਕਹਿ ਤਾਂ ਦਿੰਦਾ ਹੁਣ ਵੀ ਬਰੀਡਰ ਹਰੇਕ ਬਰੀਡਰ ਆ। ਜਿਹੜੀ ਆਹ ਸਿੰਗਾਂ ਦੀ ਕੁਆਲਿਟੀ ਆ, ਉਹਦੇ ਵਾਲੇ ਬੱਕਰੇ ਦੀ ਸੀਗੀ।
ਹਾਂ, ਅੱਛਾ।
ਉਹਦੇ ਕੋਲ ਸੀ ਲਾਲ ਸਿਰਾ ਬੱਕਰਾ। ਪੰਜਾਬ ਦੇ ਵਿੱਚ ਫੌਜੀ ਦਾ ਸਾਡੇ ਪਿੰਡ ਵਾਲੇ ਦਾ ਨਾਂ ਸੀ ਜਿਹੜਾ।
ਇਹਦੇ ਪਿਓ ਦਾ ਰੰਗ ਕਿਹੋ ਜਿਹਾ ਸੀਗਾ ਬੱਕਰੇ ਦਾ?
ਇਹਦੇ ਪਿਓ ਦਾ ਰੰਗ ਥੋੜਾ ਜਿਹਾ ਇਹਦੇ ਵਰਗਾ ਸੀ। ਹਾਂ,
ਚੰਗੀ ਗੱਲ ਆ।
ਉਹਦੇ ਬਖਤ ਗੜੀਆਂ ਨੂੰ, ਜਿਹੜਾ ਬਖਤ ਗੜੀਆਂ ਕੋਲੇ ਪਹਿਲਾਂ ਬੱਕਰੀਆਂ ਸੀਗੀਆਂ, ਬਾਹਲੇ ਮਸ਼ਹੂਰ ਸੀ ਬਖਤ ਗੜੀਆਂ।
ਹੂੰ
ਮੈਂ ਬੱਕਰੀਆਂ ਦੇਖੀਆਂ, ਉਹ ਹੁਣ ਸੇਲ ਪਰੇਜ ਤੇ ਹੋ ਗਏ ਨਾ।
ਹੂੰ ਹੂੰ
ਉਹਦੇ ਕੋਲੇ ਨਸਲ ਉਹਨਾਂ ਕੋਲੇ ਬਾਹਲੀ ਸੀ, ਉਹਦਾ ਕਲਰ ਬਾਹਲਾ, ਹਾਂ ਉਹਦਾ ਸੀਗਾ।
ਠੀਕ ਹੈ, ਯਾਨੀ ਕਿ ਇਹਦੀ ਨਸਲ ਹੈਗੀ ਸੀ। ਠੀਕ ਹੈ, ਚੰਗੀ ਗੱਲ ਆ ਨਾ ਬਈ। ਬੱਕਰੀਆਂ ਕਿੰਨੇ ਲਿਆਂਦੇ ਨੇ ਵੇਚਣ ਨੂੰ ਫਿਰ?
ਆਹ ਦੋ ਆ ਇੱਧਰ।
ਚੱਲ ਬੰਦ ਇਹਨੂੰ।
ਗੱਬਣਾ ਨੇ ਕਿ ਕਿਵੇਂ ਨੇ ਬਈ ਇਹ?
ਆ ਔਰਲੀ ਵੀ ਗੱਭਣ ਆ, ਦੂਜੀ ਵੀ ਬੱਕਰੀ ਗੱਭਣ ਹੋਈ ਵੀ ਆ।
ਇਹ ਬੱਕਰੇ ਤੋਂ ਨੇ ਜਾਂ ਹੋਰ ਤੋਂ ਨੇ?
ਇਹ ਤੋਂ ਹੀ ਹੋਈਆਂ ਵੀ ਦੋਨੇ।
ਗੱਪ ਨਾ ਮਾਰੀ ਬਈ ਬਣ ਕੇ।
ਨਹੀਂ ਨਹੀਂ, ਝੂਠ ਨਹੀਂ ਬੋਲਦੇ ਆਪਾਂ, ਐ ਨਹੀਂ ਹੁੰਦੀ ਜਿਹੜੀ ਗੱਲ, ਆਪਾਂ ਸਾਫ਼ ਦੱਸਾਂਗੇ ਐਵੇਂ।
ਹਾਂ, ਕਿੰਨੇ ਟਾਈਮ ਦੀਆਂ ਗੱਬਣਾ ਨੇ?
ਆਹ ਨਵੇਂ ਸਾਲ ਤੋਂ ਪਹਿਲਾਂ ਲੱਗੀ ਸੀਗੀ, ਉਹ ਵੀ ਇਹਦੇ ਨਾਲ ਹੀ ਲੱਗੀ ਵੀ ਆ।
ਠੀਕ ਹੈ।
ਆਹ ਮੇਮਣੀਆਂ ਇਹਨਾਂ ਦੇ ਪਿੱਛੇ, ਆਹ ਕਾਲੀ ਦੇ ਪਿੱਛੇ ਆਹ ਮੇਮਣੀਆਂ ਦੋਨੇ ਡੱਬੀ ਦੇ ਪਿੱਛੇ ਨਾਲ ਦੇਣੀਆਂ ਮੇਮਣਾ, ਕੱਲਾ ਨਹੀਂ।
ਮੇਵਣੀਆਂ ਵੀ ਯਾਨੀ ਕਿ ਨਾਲ ਹੀ ਦੇਣੀਆਂ ਨੇ। ਕੀ ਮੁੱਲ ਕੱਢਿਆ ਦੋਵਾਂ ਦਾ ਜਾਂ ਕੱਲੀ ਕੱਲੀ ਦਾ?
ਉਹਦਾ 45,000 ਆ, ਇਹਦਾ 40,000 ਆ।
40 45, ਉਹ 45 40, 45 ਤੇ 40, ਨਾਲ ਦੋ ਦੋ ਬੱਚੇ ਨੇਗੇ।
ਤੇ ਇਹਦਾ, ਹਾਂ ਨਹੀਂ, ਉਹਦਾ 45, ਇਹਦਾ 40। ਹਾਂ, ਆਹ ਮੇਮਣੇ ਨਾਲ ਦੇਣੇ ਆਹ ਡੱਬੇ ਇਹਦੇ।
ਦੋ ਬੱਕਰੇ ਨੇ ਦੇ,
ਇਹਦੇ ਪਿੱਛੇ ਬੱਕਰਾ ਤੇ ਪਾਠਾ ਵੀਰੇ, ਉਹਦੇ ਪਿੱਛੇ ਰੇਸ਼ਮਾ ਆਹ ਦੋਨੇ ਨੇ।
ਬੱਕਰਾ ਪੱਠ ਆ ਦੋ ਨੇਗੇ ਨਾ।
ਹਾਂ,
ਠੀਕ ਹੈ, ਚੱਲ ਠੀਕ ਆ ਬਾਈ। ਹੈਂ, ਬਹੁਤ ਧੰਨਵਾਦ ਬਾਈ।
ਕੋਈ ਨਾ, ਓਕੇ ਓਕੇ, ਠੀਕ ਹੈ।
ਓਕੇ ਹੈਗਾ ਬਾਈ, ਕੀ ਹਾਲ ਆ?
ਠੀਕ ਹੈ ਜੀ, ਵਧੀਆ।
ਠੀਕ ਆ। ਮੁੰਡਾ ਸੰਗਦਾ, ਕਹਿੰਦਾ ਮੈਂ ਬੋਲਦਾ ਨਹੀਂ ਯਾਰ, ਐ ਨਾ ਕਰ। ਮੈਂ ਕਿਹਾ ਚੱਲ ਮੈਂ ਧੱਕੇ ਨਾਲ ਖੜਾ ਲਿਆ। ਕੀ ਮੰਗਿਆ ਬਾਈ ਬੋਕ ਦਾ?
1.10 ਮੰਗਿਆ।
1,10,000 ਰੁਪਈਆ। ਦੰਦਾਂ ਦਾ ਛੇ।
6 ਦੰਦ।
ਬਾਈ ਗੱਲ ਦੇਖਣ ਵਾਲੀ ਆ ਓਏ, ਸਿੰਗ ਨੇ ਜਿਹੜੇ ਜਮਾ ਪਿਆਜੀ ਨੇਗੇ। ਦਿਖਾਈ ਜਮਾ, ਲਿਆ ਕੇ ਦਿਖਾ ਦੇ ਉੱਤੋਂ ਦੀ। ਉਹ ਦੇਖੀ ਮਾਰੇ ਨਾ ਬੱਕਰਾ ਵਾ, ਡਰ ਵੀ ਲੱਗਦਾ। ਸਿੰਗ ਨੇ ਜਿਹੜੇ ਪਿਆਜੀ ਨੇਗੇ, ਅੱਖਾਂ ਉੱਖਾਂ ਪੂਰੀਆਂ ਬੱਕਰੇ ਦੀਆਂ ਪੂਰੀਆਂ ਵਧੀਆ ਨੇਗੀਆਂ। ਬਾਈ ਐਂ ਦੱਸ, ਬੱਚੇ ਕਿਹੋ ਜਿਹੇ ਪਾਉਂਦਾ ਗਾ?
ਆਹ ਨਾਲ ਹੀ ਖੜੇ ਬੱਚੇ।
ਹੈ ਚਿੱਟੇ? ਇਹ ਆ ਦੇਖ, ਬੱਚੇ ਵੀ ਚਿੱਟੇ ਪਾਉਂਦਾ ਹੈਗਾ। 1,10,000 ਮੁੱਲ ਕਰੇਗਾ। ਜਿੰਨੇ ਵੀ ਬੱਚੇ ਪਾਏ ਨੇ ਚਿੱਟੇ ਪਾਏ ਨੇ ਬਾਈ?
ਹੂੰ, ਚਿੱਟੀ ਹੈ ਸਾਰੇ।
ਚਿੱਟੇ।
ਹੂੰ।
ਕਿੰਨੀਆਂ ਬੱਕਰੀਆਂ ਰੱਖੀਆਂ ਨੇ ਘਰ?
7-8।
ਇਹਦੀ ਮਾਂ ਦਾ ਰੰਗ ਕਿਹੋ ਜਿਹਾ?
ਉਹ ਰੱਤੇ ਰੰਗ ਦੀ ਹੈ।
ਉਹਦਾ ਰੰਗ ਹੋਰ ਹੈ, ਯਾਨੀ ਕਿ ਇਹਦੇ ਬੱਚੇ ਸਾਰੇ ਚਿੱਟੇ ਆਉਂਦੇ ਨੇ।
ਹੂੰ ਹੂੰ ਹੂੰ।
ਠੀਕ ਹੈ। ਲੱਗਿਆ ਕੁਛ?
ਨਹੀਂ, ਹੋਏ ਤਾਂ ਨਹੀਂ ਲੱਗਿਆ, ਹੁਣੇ ਆਈ ਹੈ ਇਹਦਾ।
ਅੱਛਾ, ਹਾਈਟ ਕਿੰਨੀ ਕੁ ਹੋਊਗੀ?
47 ਹੈ।
47। ਨਹੀਂ, ਹਾਈਟ ਚਲੋ ਥੋੜੀ ਘੱਟ ਹੋਊਗੀ। ਬੰਦੇ ਨੇ ਥੋੜਾ ਐਸਟੀਮੇਟ ਘੱਟ ਬਾਈ ਨੂੰ ਲੱਗਦਾ, ਸੰਗਦਾ ਤਾਂ ਹੀ ਕਰਕੇ ਉਹ ਗੱਲਬਾਤ ਹੈਗੀ ਨਾ। ਪਰ ਬੱਕਰਾ ਬਾਈ ਦੇ ਕੋਲੇ ਬੜਾ ਸੋਹਣਾ ਯਾਰ, ਬਹੁਤ ਵਧੀਆ ਸਾਂਭਿਆ ਹੋਇਆ ਹੈਗਾ। ਬਾਈ ਇੱਕ ਵਾਰ ਤੋਰ ਕੇ ਦਿਖਾ ਦੇ ਯਾਰ, ਤੋਰ। ਬੱਕਰਾ ਵਧੀਆ ਸਾਂਭਿਆ ਹੋਇਆ ਬੱਕਰੇ ਬਾਈ ਨੇ, ਪਰ ਬੋਲਦਾ ਜਾਂਦਾ ਮੈਂ ਘੱਟ ਆ ਯਾਰ। ਚਲੋ ਆਪਾਂ ਧੱਕੇ ਨਾਲ ਵੀ ਨਹੀਂ ਅਗਲੇ ਨੂੰ ਬੁਲਾ ਸਕਦੇਗੇ। ਠੀਕ ਆ। ਪੂੰਛ ਤੋਂ ਲੈ ਕੇ ਮਾਸ ਤੋਂ ਲੈ ਕੇ ਚਮੜੀ ਤੋਂ ਲੈ ਕੇ ਸਾਰਾ ਕੁਛ ਗੁਲਾਬੀ ਹੈ, ਯਾਨੀ ਕਿ ਪਿਓਰ ਗੁਲਾਬੀ ਚੀਜ਼ ਹੈਗੀ ਜਿਹਨੂੰ ਆਪਾਂ ਕਹਿ ਸਕਦੇ ਹਾਂ। ਵਜਨ ਵੀ ਵਧੀਆ ਪਾਇਆ ਹੋਇਆ ਹੈਗਾ। ਟੈਸਟੀਕਲ ਤੱਕ ਇਹਦੇ, ਯਾਨੀ ਕਿ ਤੁਸੀਂ ਐ ਮੰਨ ਕੇ ਚਲੋ, ਦਿਖਾ ਦੇ ਬਾਈ, ਗੁਲਾਬੀ ਰੰਗਾਂ ਚ ਨੇਗੇ, ਪਿਓਰ ਗੁਲਾਬੀ ਆ। ਉਹ ਇਹਦਾ ਬੱਚਾ ਕਿੰਨੇ ਮਹੀਨੇ ਦਾ ਹੋਊਗਾ ਬਾਈ? ਓਏ 5 ਮਹੀਨਿਆਂ ਦਾ।
5 ਕੁ ਮਹੀਨਿਆਂ ਦਾ।
5 ਮਹੀਨੇ। ਉਹਦਾ ਕੀ ਮੰਗਿਆਗਾ?
ਉਹਦਾ 45 ਹੈ।
ਉਹਦਾ 45,000। ਫਿਰ ਇਹਦੇ ਘੱਟ ਲੱਗ ਗਏ ਯਾਰ ਹੈਂ। ਫਿਰ ਇਹਦੇ ਮੈਨੂੰ ਲੱਗਦਾ ਉਹਦੇ ਮੁਤਾਬਕ ਘੱਟ ਮੰਗੇ। ਜੇ ਉਹਦਾ 45 ਹੈ, ਫਿਰ ਇਹਦਾ ਤਾਂ ਘੱਟ ਮੰਗਿਆ ਲੱਗਦਾ ਹੈ।
ਹੂੰ।
ਉਹ ਬਾਪੂ ਕੌਣ ਹੈਗਾ?
ਉਹ ਤਾਂ ਪਿੰਡੋਂ ਹੀ ਆਇਆ ਯਾਰ ਬੇਲੀ।
ਪਿੰਡ? ਅੱਛਾ, ਪਿੰਡ ਹੀ ਆਏ ਨੇ। ਚੱਲ ਬਾਈ ਵੇਚ ਲੈ ਹੈ ਬਾਈ ਯਾਰ, ਧੰਨਵਾਦ ਕਰਦੇ ਆ ਬਾਈ ਦਾ।
ਠੀਕ ਹੈ।
ਬੱਕਰਾ ਹੋਰ ਦਿਖਾਉਂਦੇ ਆ ਬਾਈ। ਮੈਂ ਤੁਹਾਨੂੰ ਕਿਹਾ ਸੀ ਅੱਜ ਕਲਰਫੁੱਲ ਬੱਕਰੇ ਦਿਖਾਵਾਂਗੇ। ਕਲਰਫੁੱਲ ਵੀ ਹੈ, ਦੰਦਾਂ ਦਾ ਵੀ ਹਲੇ ਮੈਨੂੰ ਲੱਗਦਾ ਪੂਰਾ ਨਹੀਂ ਹੋਇਆ ਹੈਗਾ ਬੱਕਰਾ, ਜਵਾਨ ਉਮਰ ਦੇ ਵਿੱਚ ਹੈਗਾ।
ਚੌਗਾ ਹੈ ਜੀ।
ਚੌਗਾ ਜੀ?
ਹਾਂ ਜੀ।
ਚੌਗਾ। ਸਰਦਾਰ ਸਾਹਿਬ ਸਤਿ ਸ਼੍ਰੀ ਅਕਾਲ ਜੀ।
ਜਿਹੜਾ ਸਤਿ ਸ਼੍ਰੀ ਅਕਾਲ ਜੀ।
ਕਿਹੜੇ ਪਿੰਡੋਂ ਆਇਆ?
ਪਿੰਡ ਬਰਮਾ ਜੀ, ਜ਼ਿਲ੍ਹਾ ਲੁਧਿਆਣਾ।
ਜ਼ਿਲ੍ਹਾ? ਜ਼ਿਲ੍ਹਾ ਲੁਧਿਆਣਾ। ਬੱਕਰੇ ਦਾ ਰਿਜ਼ਲਟ ਦੱਸੋਗੇ ਕੀ ਗੱਲਬਾਤ ਹੈਗੀ, ਹੁਣ ਅਪਡੇਟ ਕੀ ਹੈ ਇਹਦੀ, ਕਿੰਨੇ ਦੰਦਾਂ ਚ ਹੈਗਾ?
ਅਰੇ ਇਹ ਇਹ ਮੇਰਾ
ਅੱਛਾ, ਚੌਗਾ ਤਾਂ ਦੱਸ ਹੀ ਦਿੱਤਾ। ਚਲੋ, ਹਾਈਟ ਕਿੰਨੀ ਆ?
ਹਾਂ, ਹਾਈਟ ਤੁਹਾਡੇ ਸਾਹਮਣੇ ਹੀ ਆਈ, ਦੇਖ ਲਓ ਕਿੰਨੀ ਹੋਊਗੀ।
ਮਾਪੀ ਨਹੀਂ ਕਦੇ ਤੁਸੀਂ ਵੀ?
ਨਹੀਂ,
ਐ ਮੰਨ ਕੇ ਚਲੋ ਵੀ 42 ਦੇ 43 ਦੇ ਗੇੜ ਦੇ ਵਿੱਚ ਹੈਗਾ ਗਾ ਬੱਕਰਾ, 43 ਦੇ ਕਰੀਬ ਹੈਗੀ ਆ ਬੱਕਰੇ ਦੀ ਹਾਈਟ।
43
ਵਜਨ ਕਦੇ ਨਾਪਿਆ ਨਹੀਂ ਹੈਗਾ ਜੀ?
ਵਜਨ ਹੀ ਨਾਪਿਆ ਜੀ।
ਕਿੰਨੇ ਕੁ ਬੱਕਰੇ ਬੱਕਰੀਆਂ ਨੇ?
ਬੱਕਰੀਆਂ ਹੈਗੀਆਂ ਜੀ 35-40 ਨਗ।
35-40 ਨਾਗਾ। ਕਿ ਫਾਰਮ 'ਚ ਆ ਜਾਂ ਚਾਰ ਬੰਦਾ ਰੱਖਿਆ?
ਹਾਂਜੀ। ਨਹੀਂ ਨਹੀਂ, ਹਟ, ਨਹੀਂ ਮਾਰਦਾ ਕਾਹਨੂੰ ਮੈਂ, ਮਾਰਦਾ ਨਹੀਂ ਹੈਗਾ।
ਮਾਰਦਾ ਨੀਗਾ ਇਹ, ਚੌੜ ਕਰਦਾ। ਲੈ ਵੀ ਐ ਮਾੜੇ ਹਰ ਇੱਕ ਬੰਦੇ ਨੂੰ ਲਵੇ ਵੀ ਲੱਗਣ ਦਿੰਦਾ ਹੁੰਦਾ ਬੋਕ।
ਹਟ।
ਸਹੀ ਗੱਲ ਆ। ਫਾਰਮ ਬਣਾਇਆ ਜਾਂ ਬੱਕਰੇ ਜਾਣ ਕੇ ਚਾਰ ਕੇ ਲਿਆਉਂਦੇ ਆ?
ਹਾਂ ਜੀ ਹਾਂ, ਸ਼ੁਰੂ ਕੀਤਾ ਜੀ ਫਾਰਮ, ਹੋ ਗਿਆ ਸਾਲ।
ਕਿੰਨਾ ਟਾਈਮ ਹੋ ਗਿਆ? ਸਾਲ।
ਹਾਂ ਜੀ।
ਇਹ ਬੱਕਰਾ ਕਿਵੇਂ ਲਿਆ ਸੀ ਫਿਰ?
ਇਹ ਬੱਕਰਾ ਵੀ ਲਿਆ ਸੀਗਾ ਜੀ, ਇਹ ਛੋਟਾ ਲਿਆ ਸੀ,
ਛੋਟਾ ਲਿਆ ਸੀ ਜਾਂ ਬੜਾ, ਕਿਵੇਂ? ਕਿੰਨੇ ਕੁ ਟਾਈਮ ਦਾ?
ਹੋ ਗਿਆ ਇਹਨੂੰ ਸਾਲ ਦੇ ਲਗਭਗ ਹੋ ਚੱਲਿਆ।
ਸਾਲ ਦੇ ਲਗਭਗ।
ਹਾਂਜੀ,
ਠੀਕ ਆ। ਰਿਜ਼ਲਟ ਵਧੀਆ ਪਾਇਆ ਨੇ?
ਬਹੁਤ ਟੌਪ ਦਾ ਜੀ।
ਵੇਚੇ ਵੀ ਨੇ ਬੱਚੇ ਕੁਛ?
ਬੱਚੇ ਵੇਚੇ ਨੇ ਜੀ, ਛੋਟੇ ਬੱਚੇ ਜੀ ਜੰਮਦੇ 20-20 ਹਜ਼ਾਰ ਦਾ, 18-20 ਹਜ਼ਾਰ ਦਾ।
ਕੀ ਕੀ ਭਾਅ 'ਚ? ਇਸ ਭਾਅ 'ਚ ਵੇਚਿਆ ਹੈਗਾ?
ਹਾਂ ਜੀ, ਪਿੰਡ ਪਿੰਡੇ।
ਪਿੰਡ ਏ ਬ੍ਰਹਮਾ ਪਿੰਡ ਹੈ ਤੁਹਾਡਾ, ਉੱਥੇ ਜਾਣੀ ਕਿ ਕਹਿੰਦੇ ਵੇਚੇ ਹੈਗੇ।
ਹਾਂ ਜੀ ਹਾਂ।
ਬੱਚੇ ਨਾਲ ਨਹੀਂ ਲਿਆਂਦਾ ਕੋਈ ਰਿਜ਼ਲਟ ਵਗੈਰਾ?
ਬੱਚੇ ਨਹੀਂ ਲਿਆਂਦੇ ਜੀ ਨਾਲ।
ਅੱਛਾ, ਇਹਦਾ ਕੀ ਮੰਗਿਆ ਅੱਜ?
ਇਹਦਾ ਇੱਕ 20।
1,20,000।
ਹਾਂ ਜੀ, 60,000 ਰੁਪਈਆ ਹੁਣ ਇਹ ਲਾ ਕੇ ਗਏ ਨੇ, ਲਾ ਕੇ 60 ਲੱਖ 60,000।
1,20,000 ਮੰਗਿਆ ਹੈਗਾ। ਲਾ ਗਏ? ਠੀਕ ਹੈ। ਕਲਰਫੁੱਲ ਬੋਕ ਆ, ਬਾਕੀ ਸੋਹਣਾ ਗਾ, ਹਲੇ ਕੱਦ ਹੋਰ ਵੀ ਕਰੂਗਾ ਨਾ ਜੀ।
ਹਾਂ ਜੀ ਹਾਂ,
ਬਹੁਤ ਸੋਹਣੀ ਚੀਜ਼ ਹੈਗੀ, ਵਧੀਆ ਬਣਿਆ ਗਾ, ਰਿਜ਼ਲਟ ਵੀ ਸੋਹਣਾ ਦੱਸਦੇ ਹੈਗੇ। ਜਿਵੇਂ ਇਹਦਾ ਰੰਗ ਆ ਉਵੇਂ ਆਉਂਦਾ ਬੱਚਿਆਂ ਦਾ।
ਬੱਚਿਆਂ ਦੇ ਡੱਬੇ। ਹਾਂ ਜੀ
ਹਾਈਟ ਬਹੁਤ ਖਿੱਚੂਗਾ ਨਾ, ਪੂਰੀ ਖੜਨ ਤਕੜੀ ਹੈ ਬਈ ਬੱਕਰੇ ਦੀ।
ਹਾਂ ਜੀ
ਗੱਲਾਂ ਬਾਕੀ ਗੱਲਾਂ ਚੋਂ ਗੱਲਾਂ। ਮੰਡੀ 'ਚ ਜਦੋਂ ਮੈਂ ਆਇਆ ਸੀ, ਮੈਂ ਕਿਹਾ ਯਾਰ ਬੱਕਰਾ ਬੜਾ ਸੋਹਣਾ, ਇਹਦੀ ਵੀਡੀਓ ਬਣਾਵਾਂਗੇ, ਤੇ ਬਣਾ ਵੀ ਦਿੱਤੀ ਅੱਜ। ਬੱਕਰਾ ਕੁੱਲ ਮਿਲਾ ਕੇ ਆਪਾਂ ਨੂੰ ਇਹ ਸੋਹਣਾ ਲੱਗਿਆ ਗਾ। 60,000 ਲੱਗਿਆ। ਤੁਸੀਂ ਫਿਰ ਕਿੱਥੇ ਕੁ ਤੱਕ ਖੜੇ ਹੋਗਾ ਵੀ ਇੰਨਾ ਕੁ ਤਾਂ ਦੇਵਾਂਗੇ?
ਹਾਂਜੀ। ਅਸੀਂ ਦੇਖ ਲਓ ਜੀ ਬਾਕੀ ਹੋਰ।
<laughs> ਬੰਦਾ ਆ ਜੇ ਹੈਂ।
ਹਾਂ ਜੀ
ਚਲੋ ਭਾਈ, ਹਰ ਇੱਕ ਨੂੰ ਆਪਦੀ ਚੀਜ਼ ਵੇਚਣ ਚਣ ਦਾ ਹੱਕ ਆ, ਹਰ ਇੱਕ ਨੂੰ ਐਂ ਹੁੰਦਾ ਵੀ ਮੈਨੂੰ ਪੈਸੇ ਵੱਧ ਮਿਲ।
ਹਾਂ ਜੀ। ਇੱਥੇ ਆਪਣੇ ਉਹ ਸਰਦਾਰ ਨੇ ਪੱਗਾਂ ਵਾਲੇ, ਉਹ ਫਿਰਦੇ ਨੇ, ਉਹ ਵੀ ਉਹੀ ਲਾ ਕੇ ਗਏ ਨੇ।
ਹਾਂ, ਉਹ ਲਾ ਗਏ 60,000 ਰੁਪਈਆ।
ਹਾਂ ਜੀ, ਆਹ ਹੁਣੇ 5 ਮਿੰਟ ਪਹਿਲਾਂ।
ਹਾਂ, ਓਕੇ। ਫਿਰ ਅੜੀ ਨਹੀਂ ਗਰਾਰੀ ਜਾਨੀ ਕਿ।
ਬਸ ਮਾਲ ਦਾ ਮੁੱਲ ਲੱਗਿਆ ਜੀ।
ਮਾਲ ਦਾ ਮੁੱਲ ਲੱਗੇ।
ਹਾਂ,
ਠੀਕ ਹੈ, ਚਲੋ ਸਤਿ ਸ਼੍ਰੀ ਅਕਾਲ ਸਰਦਾਰ ਸਾਹਿਬ, ਬਹੁਤ ਧੰਨਵਾਦ ਜੀ।
ਓਕੇ ਜੀ, ਓਕੇ ਓਕੇ।